ਹਾਂਜੀ ਦੋਸਤੋ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਸਵਾਗਤ ਜੀ GSB vlogger channel ਦੇ ਵਿੱਚ। ਗਏ ਤੁਹਾਡਾ ਭਰਾ ਹੋ ਚੁੱਕਾ ਰੈਡੀ ਤੇ ਮੈਂ ਚਲਾ ਗਿਆ ਸਕੂਲੇ। ਤੇ ਅੱਜ ਸ਼ਾਇਦ ਬੰਕ ਮਾਰੀ ਹੈ ਦੋਸਤੋ ਸਕੂਲੋਂ। ਤੇ ਚੈੱਕ ਕਰੋ, ਮੌਸਮ ਬਹੁਤ ਖਰਾਬ ਹੋ ਚੁੱਕਾ ਹੈ ਤੇ ਹੁਣ ਚੱਲੇ ਗਏ ਆਪਾਂ ਸਕੂਲੇ। ਚਲੀਏ ਜੀ।
ਉਹਨੇ ਘਰੇ ਲਾ ਦਿੰਦੇ ਜੇ। ਹੈਲੋ ਗਾਇਸ, ਅੱਜ ਗੁਰਬੀਰ
ਹਾਂਜੀ ਦੋਸਤੋ,
ਹੈਲੋ ਗਾਇਸ, ਕੀ ਹਾਲ ਚਾਲ? ਠੀਕ ਠਾਕ ਜੀ? ਆਪਣਾ ਯਾਰ ਗੁਰਬੀਰ,
ਗੁਰਬੀਰ ਦੀ ਸਾਰੇ ਜਾਣੇ ਬੁੰਡ ਮਾਰੋ।
ਨਾ ਕਰ ਤੇਰੀ ਗੱਲ ਨਾ ਰਹਿ ਤੇ ਯਾਰ, ਇੱਥੇ ਮੋੜਾ ਮੈਡਮ ਆ ਗਈ ਤੇ ਬਸ ਕਰ ਗਿਆ ਤੇ ਪਾਪੇ ਤੇਰੇ ਨੂੰ ਪਤਾ ਉਹ ਨਾ ਕਰ ਯਾਰ, ਉਹ ਬੰਦੇ ਬੜੇ ਖਰਾਬ ਨਾ
ਆਪਣਾ ਯਾਰ।
ਕਿਤੇ ਵਿਖਾਵਾਂ।
ਤਾਂ ਉਹ ਰਹਿਣ ਦੇ। ਹੁਣ ਬੰਦ ਹੀ ਆ। ਹੁਣ ਆਪਾਂ ਸਿਰਫ ਏਦਾਂ ਬਣਾ ਲੈਣੀ ਆ, ਬਾਅਦ ਚ ਆਪਾਂ ਘਰ ਜਾ ਕੇ ਮਾੜੀ ਜਿਹੀ ਵੌਇਸ ਓਵਰ ਕਰ ਲੈਣੀ। ਉਹ ਨਾ ਕਰ, ਬੰਦੇ ਬੜੇ ਸਰਕਾਰੀ ਤੁਹਾਡੇ ਨਾਲ।
ਗੁਰਬੀਰ ਵਰਕ
ਯਾਰ ਤੇਰੇ ਨੂੰ ਕਹਿੰਦੇ ਬਾਏ ਬਾਏ ਟਾਟਾ। ਇੱਕ ਇਹ ਕਿਹੜੀ ਇਹ ਕੀ ਕਰਨਾ ਵੇ ਭੁੱਲਰਾ ਤਾਂ ਨਹੀਂ ਦਿਆ ਕੋਈ।
ਓਏ
ਤੇ ਰੋਜਾ ਇਹ 1 2 ਚੱਲ। ਹਾਂਜੀ ਦੋਸਤੋ, ਚੈੱਕ ਕਰੋ, ਮੀਂਹ ਦੇ ਵਿੱਚ ਬਾਹਰ ਆ ਕੇ ਖਲੋਤੇ ਆ ਇੱਥੇ ਹਾਲੇ ਅੰਦਰ, ਇਸ ਕਰਕੇ ਬਾਹਰ ਆਏ ਆ। ਮੀਂਹ ਅਜੇ ਤੱਕ ਪਈ ਜਾਂਦੇ ਆ। ਤੇ ਸਕੂਲ ਚੈੱਕ ਕਰੋ।
ਜੇ ਕਿਤੇ ਕਲਿੱਕ ਲੱਗ ਗਈ ਨਾ।
ਨਹੀਂ ਐਡਿਟ ਕਰ ਦਿੰਦਾ ਹੁੰਦਾ ਮੈਂ।
ਮੈਂ ਵੇਖੀ ਤੇਰੇ
ਉਹ ਲੱਗਾ ਭਰਾ ਲਾ ਲਓ ਗੱਲਾਂ ਭਰਾ ਲਾ ਲਓ, ਲਾ ਲਓ। ਨਾ ਵੀ ਰਹੀ ਗੱਲਾਂ ਲਾਉਣੀਆਂ, ਮੈਂ ਵੋਇਸ ਓਵਰ ਕਰ ਲੈਣੀ, ਉਹ ਗੱਲ ਵੱਖਰੀ ਹੁੰਦੀ ਆ, ਹੱਥ ਕਰਾਉਣੀ ਤਾਂ ਕਰਵਾ ਸਕਦੇ ਜੇ। ਜੇ ਐਕਸ਼ਨ ਹੀ ਗਲਤ ਮਾਰ। ਹਾਂਜੀ ਦੋਸਤੋ, ਹੁਣ ਆਪਾਂ ਸਕੂਲੋਂ ਆ ਚੁੱਕੇ ਹਾਂ ਪੜ੍ਹ ਕੇ ਤੇ ਆ ਚੈੱਕ ਕਰੋ, ਆ ਇੱਕ ਮੋਟਰਸਾਈਕਲ ਪੈਸ਼ਨ ਤੇ ਇੱਕ ਸਕੂਟਰੀ ਹੈ। ਬਾਕੀ ਆਪਾਂ ਕਹਿੰਦੇ
ਆਈ ਗਈ ਆ ਤੇ 3x ਤੇ ਬਣਾ।
ਆਹੋ ਨਹੀਂ ਤੇ ਫੋਨ ਮਿਲ ਹੀ ਗਿਆ ਤੇ ਵਧੀਆ ਬਣਾ ਫਿਰ।
ਆ ਵਧੀਆ ਬਣਾ ਦੇ ਹੀ ਦਿੱਤਾ ਕਿਸੇ ਨੇ ਫੋਨ ਤੇ।
ਆਹ ਤਰਸ ਕਰਕੇ ਕਿਸੇ ਨੇ ਤੈਨੂੰ ਫੜਾ ਹੀ ਦਿੱਤਾ ਫੋਨ ਤੇ ਫੋਨ ਦੀ ਵੈਲਿਊ ਪਾ।
ਉਹ ਉਥੇ ਫੋਟੋ ਖਿੱਚਣੀ ਸਿਨੇਮੈਟਿਕ ਜਾ ਵੇਖ।
ਆਹ ਦੇਖੋ, ਸਾਡੇ ਬੰਦੇ ਨੂੰ ਕਿਸੇ ਨੇ ਦਿੱਤੀ ਪਰਚੀ, ਕਿਸੇ ਕੁੜੀ ਨੇ।
ਓਏ ਹੋਏ,
ਓਏ ਹੋਏ, ਗੋਲੇ ਪਾਰ ਤੇ ਸਹੀ ਨਹੀਂ।
ਗੋਲੇ ਓਏ, ਆ ਕੀ ਕਰਨ ਡਿਆ? ਆ vloger ਭਾਜੀ ਸਾਡੇ।
ਫੋਟੋਆਂ ਖਿੱਚੀਆਂ ਆਈਆਂ।
ਇਹਦਾ ਇਕੱਠੇ 10 ਚੁੱਪੇ ਇੱਕੋ ਵਾਰ ਲਾ ਗਿਆ ਹੁੰਦਾ।
ਲਓ ਜੀ ਮੰਗੋਲ ਜੀ, ਇੱਧਰ ਸਾਡੇ ਸ਼ੁਭ ਬਣੀ
ਉਹ ਉਧਰੋਂ ਖਿੱਚਦਾ।
ਇੱਥੇ ਖਿੱਚਦੇ ਆ, ਵਧੀਆ
ਯਾਰ ਵੇਖੀ ਵਿਊ ਬਣਾਈ, ਵਿਊ ਬਣਾਈ।
ਤੈਨੂੰ ਬਣਾ ਦੇਣਾ, ਤੇਰਾ YouTube ਚੈਨਲ ਬਣਾ
ਫੋਟੋਆਂ ਖਿਚਾ ਰਹੇ ਨੇ।
ਨਹੀਂ, ਉਹ ਵਿਊ ਬਣਾ ਲੈਂਦੇ ਕਿਤੇ।
ਦਈਏ ਇੱਕ, ਤੈਨੂੰ ਜਾਚ ਆ ਗਈ ਬਣਾਉਣ ਦੀ ਵਲੌਗ।
ਜਾਂਚ ਹੀ ਜਾਂਚ ਆ ਕੇ।
ਹੋਰ ਨਹੀਂ ਹੁੰਦੀ, ਹੋਰ ਕੀ ਕਰਨਾ ਹੁੰਦਾ।
ਐ ਨਹੀਂ ਆ ਗੋਲਿਆ ਕੀ ਡਿਆ ਕਰਨ, ਇੰਨਾ ਔਖਾ ਹੋ ਕੇ ਫੋਟੋ ਡਿਆ ਖਿੱਚਣ।
ਬਸ ਕਰ, ਉਹਨੇ ਖਿੱਚ ਪੈਣਾ ਹੀ ਆ।
ਲਿਆ ਅਸੀਂ ਵੀ ਯਾਰ ਵਲੌਗ ਦੀ ਤਿਆਰੀ ਕਰੀਏ ਲੈ।
ਇੰਨੀ ਨਹੀਂ ਖਿੱਚੀ ਫਿਰ।
ਹੋਰ ਫਿਰ ਵਧੀਆ ਗਿਆ ਅੱਜ ਦਿਨ?
ਪੂਰਾ ਪੂਰਾ ਹੱਥ ਕਰਾਈ।
ਇੱਧਰ ਸਾਰੇ ਸਾਡੇ ਯਾਰ ਬੇਲੀ। ਵਾਹ ਕੀ ਡਿਆ ਕਰਨ ਓਏ,
ਅਨੰਦਪੁਰ ਤਿਆਰ ਸੇਵਾ।
ਐ ਨੂੰ ਤੇ ਵੇਖ।
ਵੱਡੀਆਂ ਗੱਲਾਂ, ਵੱਡੇ ਬੰਦੇ।
ਥੋੜੀ ਮੇਰੀ ਗੱਲ।
ਆਹੋ ਭਰਾ, ਹੁਣ ਚੱਲੇ ਆਪਾਂ ਦੋਸਤੋ ਘਰੇ।
ਹਾਂ।
ਤੇ ਆਓ ਰੇ ਆਪਣਾ ਸਕੂਲ, ਬਹੁਤ ਵਧੀਆ ਸਕੂਲ। ਸਾਡਾ ਮਨ ਨਹੀਂ ਕਰਦਾ ਪੜ੍ਹਾਈ ਨੂੰ।
ਹਾਂ, ਫੇਰ ਆ ਸਕਦੇ।
ਹਾਂਜੀ ਦੋਸਤੋ, ਹੁਣ ਮੈਂ ਅੱਜ ਕਾ ਘਰ ਤੇ ਘਰ ਆ ਕੇ ਲਾਉਣਾ ਆ ਪਰਨਾ, ਪਰਨਾ ਨਹੀਂ ਸੱਚ, ਪੱਗ ਹੀ ਰਹਿਣ ਦੇਣੀ ਆ। ਤੇ ਹੁਣ ਕੱਪੜੇ ਕੁੱਪੜੇ ਲਾਉਣੇ ਆ, ਤੁਹਾਨੂੰ ਮਿਲਦਾ ਗਾਇਸ ਮੈਂ ਬਾਅਦ ਚੋਂ।
ਹਾਂਜੀ, ਹੁਣ ਦੋਸਤੋ ਤਿਆਰ ਸ਼ਿਆਰ ਹੋ ਗਏ ਮੈਂ ਤੇ ਨੂਰ, ਤੇ ਆ ਚੈੱਕ ਕਰੋ ਹਰਮਨ ਭਾਜੀ। ਤੇ ਹੁਣ ਆਪਾਂ ਚੱਲੇ ਗਏ ਇਸ ਮੇਲੇ। ਇਹ ਵੀ ਗੱਲ ਹੈਗੀ ਆ, ਚੈੱਕ ਕਰੋ ਮਾਮਾ ਪੂਰਾ ਪੂਰਾ ਉਹਨੇ 10 ਰੁਪਏ ਲੈਣੇ ਦੇ ਤੋਂ।
ਚੱਲ ਜੀ ਮੈਂ ਘਰ ਤੱਕ।
ਹੁਣ ਚੱਲਦੇ ਗਏ ਇਸ ਬੱਸ ਆ ਚੱਲੀ ਆ। ਚੱਲੀਏ ਗਏ ਮਾਮਾ, ਇੱਥੇ ਭਾਵੇਂ ਰੋਕ ਲੈਂਦੇ ਪੁਲਿਸ ਵਾਲੇ। ਆ ਬੱਸੇ ਆਏ ਦੋਸਤੋ ਆਪਾਂ। ਹੁਣ ਆਪਾਂ ਚੱਲੇ ਵਾਂ, ਚੱਲੀਏ ਗਾਇਸ ਪਹਿਲਾਂ ਗੁਰਦੁਆਰੇ ਮੱਥਾ ਟੇਕੇ ਜਾ ਕੇ, ਫੇਰ ਆਪਾਂ ਖਾੜਾ ਵੇ। ਆਰਨੇਡ ਆਇਆ, ਆਰਨੇਡ ਆ ਗਰਾਊਂਡ ਲੈ ਆਉਣਾ ਸੱਤ। ਚਲੀਏ ਗਾਇਸ, ਹੁਣ ਆਪਾਂ ਮੱਥਾ ਟੇਕੇ ਜਾ ਕੇ ਗੁਰਦੁਆਰੇ। ਦੋਸਤੋ, ਆਪਣੇ ਪਿੰਡ ਵਾਲੇ ਮੇਨ ਬਾਜ਼ਾਰ ਚ ਆ ਗਏ। ਹੁਣ ਆਪਾਂ ਚੱਲੀਏ ਸ਼੍ਰੀ ਚੰਦ ਵਾਲੇ ਮਹਾਰਾਜ ਦੇ ਗੁਰਦੁਆਰੇ ਮੱਥਾ ਟੇਕੀਏ, ਫਿਰ ਚੱਲਦੇ ਛੇਂ ਚੱਲ।
ਕਾਰ ਵੀ ਸਵਾਦ ਹਾਂਜੀ
ਚੱਲਦਾ ਨਾ ਹੋਈ ਰਾਹ ਗੁਰਦੁਆਰਾ ਇਦਾਂ ਹੀ ਆ ਹਨਾ ਅੰਦਰ ਹੀ। ਹਾਂ, ਉਹ ਵੀ ਅੰਦਰ ਖੁੱਲਾ ਗੁਰਦੁਆਰਾ। ਮਾਮਾ ਤੂੰ ਕੀ ਆਖਣਾ ਆ? ਹੋ ਰਿਹਾ ਗਾਇਸ ਗੁਰਦੁਆਰਾ, ਚੱਲੀਏ ਅੰਦਰ। ਚੱਲ ਪਾ। ਹੋ ਰਿਹਾ ਗਾਇਸ ਮੇਨ ਬਾਜ਼ਾਰ।
ਮੈਂ ਇੱਥੋਂ
ਨੂਰ ਨੇ ਅੰਮ੍ਰਿਤ ਇੱਥੋਂ ਹੀ ਛਕਿਆ ਸੀ ਦੋਸਤ। ਮੇਰੇ ਵੀਰ ਭਰਾ ਜਿਹੜੇ ਆਂਦੇ ਨਾ ਵਲੋਗ ਚੱਜ ਨਾਲ ਨਹੀਂ ਬਣਾਉਂਦਾ, ਲਾਓ ਹੁਣ ਪੂਰੇ ਬਣ ਗਏ ਵਲੋਗ। ਗਾਇਸ ਪੈਰ ਪੂਰ ਧੋ ਕੇ ਤੇ ਹੁਣ ਅੰਦਰ ਚੱਲੇ, ਹੱਥ ਪੈਰ ਧੋ ਲਏ ਤੇ ਚੱਲੀਏ ਗਾਇਸ ਹੁਣ ਅੰਦਰ। ਅੰਦਰ ਵੀਡੀਓ ਬਣਾਉਣੀ ਅਲਾਉਡ ਨਹੀਂ ਤੇ ਨੀਚੇ ਸਾਇਲੈਂਟ ਤੇ ਪਹਿਲੋਂ ਤੇ ਰੱਖੋ ਫੋਨ। ਚੱਲੀਏ ਗਾਇਸ ਹੁਣ ਅੰਦਰ, ਬਹਿ ਕੇ ਪਲਾ ਉੱਥੇ ਕਿਤੇ। ਦੋਸਤੋ, ਆਪਾਂ ਟੇਕ ਲਿਆ ਮੱਥਾ ਤੇ ਹੁਣ ਆਪਾਂ ਚੱਲਦੇ ਹਾਂ ਉੱਧਰ ਛਿੰਝ ਵੱਲ ਤੇ ਚੱਲੀਏ ਗਾਇਸ। ਸੋਹਣਾ ਲੱਗਣਿਆ ਨਾ ਮੈਂ ਆ। ਦੋਸਤੋ, ਮੇਨ ਬਾਜ਼ਾਰ ਵਾਲਾ ਆ ਚੁੱਕਿਆ, ਹੁਣ ਚੱਲਦੇ ਸਿੱਧਾ ਅੰਦਰ ਛਿੰਝ ਵੱਲ। ਆਈ ਆਓ ਸਾਡਾ ਘਰ, ਚੱਲ ਆਉਂਦੇ ਵਿਖਾਵਾਂਗੇ ਤੈਨੂੰ ਘਰ ਆਪਣਾ। ਚਲੀਏ ਦੋਸਤੋ ਹੁਣ ਆਪਾਂ। ਆਹੋ, ਤੇ ਝੂਟੇ ਲੱਗਦੇ ਆ। ਚੱਲ ਆਹੋ ਲੈਨੇ। ਕਿੰਨੇ ਪੈਸੇ ਤੇਰੇ ਕੋਲ? ਹਾਂ ਵੇਖੋ ਗਾਇਸ, ਛਿੰਝ ਦੇ ਮੱਥਾ ਟੇਕੀ, ਫਿਰ ਚੱਲਦੇ ਉਧਰ ਗੁਰਦੁਆਰਾ।
ਉਹ ਲੈਣ ਵੇਖ ਲਾ, ਚਲੋ।
ਤੇ ਫੇਰ ਕੀ ਆ ਯਾਰ ਤੂੰ? ਉਹ ਮਾਮਾ ਖੋਖਰ ਫੱਜੀ ਹੋਣੀ। ਚਲੀਏ ਗਾਇਸ ਹੁਣ ਆਪਾਂ। ਆ ਚੈੱਕ ਕਰੋ, ਅੰਦਰ ਮੱਥਾ ਟੇਕੇ ਪਹਿਲਾਂ। ਚੱਪਲਾਂ ਲਾ ਲਈਆਂ ਦੋਸਤੋ, ਹੁਣ ਮੁੰਡਾ ਨਾ ਨਹੀਂ ਜਾਣ ਨਹੀਂ ਦੇ ਅੰਦਰ। ਚੱਲ ਪਾ ਯਾਰ, ਚੱਲੀਏ ਹੁਣ। ਚੱਲ ਯਾਰ, ਮੈਨੂੰ ਮੁੰਡੇ ਨੇ ਦੱਸਿਆ ਜਿਹੜਾ ਪੜਦਾ ਹੁੰਦਾ ਸੀ ਉੱਥੇ। ਆਹੋ।
ਹੁਣ ਕਿਹੜੇ ਸਕੂਲ ਹੈ?
ਸਾਡੇ ਨੂਰ ਭਾਈ ਠੰਡਾ ਵੀ ਹੁੰਦਾ ਕਿ ਠੰਡਾ ਟੁੱਟ ਆ ਵੱਜੇ ਹੀ ਆ ਤੇਰੇ ਕੋਲ, ਵੱਜੇ ਹੀ ਆ।
ਕੀ ਆ ਦੱਸੇ ਕੋਈ?
ਆ ਕੋਈ ਨਾ, ਉਹਦੀ ਵੇਖੀ ਜਾਊ। ਪੀਏ ਹੁਣ ਦੋਸਤ, ਵੇਖਿਓ ਦੋਸਤੋ ਨੇ ਬਣਦਾ ਕੀ ਆ।
ਨਿਆਣੇ ਨੂੰ ਵੇਖਣ ਨਹੀਂ ਨਾ ਹੈ। ਆਹੋ ਮਾਮਾ ਆਉਂਦੀ, ਚੱਲ ਆਪਾਂ ਬਾਹਰ ਕਿੱਧਰ ਆ ਗਏ ਆ? ਗਾਇਸ, ਉਹਨਾਂ ਦੀ ਗੇਮ ਵੇਖ ਕੇ ਤਾਂ ਆਪਾਂ ਇੱਧਰ ਪਾਸੇ ਆ ਗਏ ਆ। ਪਿੰਡ ਦਾ ਬਾਹਰ ਇੱਕ ਆ ਜਾ ਆ ਰਾਹ ਪੈਂਦਾ ਬਾਹਰ ਜਾਣ ਨੂੰ। ਚਲੀਏ ਦੋਸਤੋ ਹੁਣ ਉੱਧਰ। ਚੈੱਕ ਕਰੋ ਭੰਗੂੜੇ। ਦੋਸਤੋ, ਹੁਣ ਚੱਲੇ ਆਂ ਆਪਾਂ ਘਰੇ। ਘਰੇ ਗਏ ਨੇ ਉਧਰ ਦੇ ਪਾਸੇ, ਗੁਰਦੁਆਰੇ ਦੇ ਪਾਸੇ। ਹੋ ਰਿਹਾ ਗੁਰਦੁਆਰਾ। ਨੂਰ ਆਂਦਾ ਭੁੱਖ ਨਹੀਂ ਹੈਗੀ, ਕਿਉਂ ਨਹੀਂ ਹੈਗੀ? ਇੱਥੇ ਚੱਲਦੇ ਹੁਣ ਗਏ ਗੁਰਦੁਆਰੇ, ਲੰਗਰ ਹੁੰਦਾ ਤੇ ਉੱਥੋਂ ਮੱਥਾ ਟੇਕ ਕੇ ਇੱਥੇ ਲੋਕੀ ਆਂਦੇ, ਸਾਰੇ ਜਾਂਦੇ ਲੰਗਰ ਖਾਣ। ਚੱਲੀਏ ਇੰਦਾ। ਹੁਣ ਦੋਸਤੋ ਲੰਗਰ ਪਾਣੀ ਖਾ ਕੇ ਤੇ ਸਿੱਧੇ ਓਕੇ ਹੋ ਚੁੱਕੇ ਆ, ਬੜਾ ਢਿੱਡ ਫੁੱਲ ਹੋ ਚੁੱਕਿਆ। ਹੁਣ ਚੱਲੀਏ ਗਏ ਉਧਰ ਖਾੜੇ ਵੱਲ। ਚੈੱਕ ਕਰੋ ਦੋਸਤੋ, ਟਿੱਕੀਆਂ ਖਾਣੇ, ਟਿੱਕੀਆਂ ਖਾ ਕੇ ਤੇ ਹੁਣ ਆਪਾਂ ਬਾਹਰੋਂ ਬਾਹਰ ਚੱਲੇ ਆ ਉੱਥੇ। ਕਿੱਥੇ ਚੱਲੇ? ਖਾੜੇ 'ਚ ਚੱਲੀਏ ਗਾਇਸ, ਵੇਖੀ ਜਾ ਕੇ ਕੌਣ ਆਇਆ ਭਲਾ, ਕੌਣ ਆਇਆ ਮਾਮਾ? ਆਰਨੇਟ। ਚੱਲੀਏ, ਚੈੱਕ ਕਰੋ ਪਿੰਡ ਦੇ ਬਾਹਰੋਂ ਬਾਹਰ। ਹੁਣ ਚੱਲੀਏ ਖਾੜੇ। ਆਹ ਲੱਗਾ ਖਾੜਾ ਅੰਦਰ, ਚਲੀਏ। ਪਿੰਡ ਦੇ ਬਾਹਰ ਬਾਹਰ ਆ ਗਏ, ਹੁਣ ਚੱਲੇ ਆਪਾਂ ਖਾੜੇ ਦੇ ਵਿੱਚ। ਚੱਲ ਓਏ ਐਂ ਦੀ ਚੱਲ। ਹਾਂ, ਇੱਧਰ ਚੈੱਕ ਕਰੋ, ਸਟੇਡੀਅਮ 'ਚ ਆ ਚੁੱਕੇ, ਇੱਥੇ kabaddi ਹੋਣੀ ਹੈ ਹੁਣ।
ਦੋਸਤੋ, ਇਹ ਤਾਂ ਗਰਾਊਂਡ ਹੀ ਤਿਆਰ ਕਰੀ ਜਾਂਦੇ, ਪਤਾ ਨਹੀਂ ਕਦੋਂ ਦੀ।
ਬਹੁਤ ਬਹੁਤ ਧੰਨਵਾਦ ਹੈ। ਆਹ ਮਿਹਨਤ ਜਿਹੜੀ Bhagowal ਪਿੰਡ ਵਾਲੇ ਕਰ ਲੈਂਦੇ ਆ ਨਾ, ਮੇਰਾ ਖਿਆਲ ਬਾਕੀ ਪਿੰਡ ਵੀ ਕਰਦੇ ਹੋਣਗੇ ਜ਼ਰੂਰ, ਪਰ Bhagowal ਪਿੰਡ ਵਾਲਿਆਂ ਦਾ ਸਤਿਕਾਰ ਕਰਦੇ। ਹਰ ਸਾਲ ਮੈਂ ਅਕਸਰ ਵੇਖਦਾ ਕਿ ਮੇਲਾ ਲਗਭਗ ਕੈਂਸਲ ਹੁੰਦਾ 100%, ਪਰ 100 ਨੂੰ ਜ਼ੀਰੋ ਚ ਕਨਵਰਟ ਕਰ ਦਿੰਦੇ ਆ, ਇਹ ਮੇਲਾ ਕਰਾ ਦਿੰਦੇ ਆ। Bhagowal ਪਿੰਡ ਵਾਲੇ ਕਰੀ ਆਪਣੇ ਨਾਂ ਤੇ ਸਾਰੇ ਤਾੜੀ ਮਾਰੋ। ਇਹ ਕੰਮ ਬੜਾ ਔਖਾ ਜਿਹੜਾ ਤੁਸੀਂ ਕਰ ਲੈਂਦੇ ਹੋ। ਜਿਉਂਦੇ ਰਹੋ ਤੇ ਵਸਦੇ ਰਹੋ। ਇਧਰਲੇ ਪਾਸੇ ਮੈਂ ਵੇਖਣਾ ਸਾਹਮਣੇ ਇਹਨਾਂ ਖਿਡਾਰਨਾਂ ਦਾ ਨਾਂ ਆਉਣ ਵਾਲੇ ਸਮੇਂ 'ਚ ਵੱਡਾ ਹੋਣਾ ਹੈ। ਮਾਪਿਆਂ ਦਾ ਨਾਂ ਉੱਚਾ ਕਰਨਾ ਨਾ ਧੀਆਂ ਨੇ, ਇਹਨਾਂ ਧਿਆਣੀਆਂ ਨੇ। ਲਓ।
ਆਉਣਾ ਉਹਦੇ ਪਲੇਅਰ ਆਪਣੀ ਤਿਆਰੀ ਕਰ ਲੈਣ ਤੇ ਪਹਿਲਵਾਨ ਵੀ ਪੁੱਜੇ, ਉਹਨਾਂ ਦੀਆਂ ਕੁਸ਼ਤੀਆਂ ਵੀ ਦੇਖਣ ਵਾਲੀਆਂ ਹੋਣਗੀਆਂ। ਮੈਂ ਸਤਿਕਾਰ ਕਰਦਾ ਸਰਪੰਚ ਪਲਵਿੰਦਰ ਸਿੰਘ ਜੀ ਕਾਲੋਂ ਅਤੇ ਸਰਪੰਚ ਗੁਰਪ੍ਰੀਤ ਸਿੰਘ ਜੀ ਪੱਤੀ ਖਾਸਾ, ਦਿਲਬਾਗ ਸਿੰਘ ਜੀ ਸ਼ਾਹ ਖਜ਼ਾਨਚੀ, ਮਾਸਟਰ ਜਸਵੀਰ ਸਿੰਘ ਜੀ, ਗੁਰਦੀਪ ਸਿੰਘ ਜੀ ਖਜ਼ਾਨਚੀ ਤੇ ਬਲਰਾਜ ਸਿੰਘ ਜੀ ਸਰਪੰਚ, ਸਾਡਾ ਮੰਨੂ ਮੁਹੱਬਤ ਆਸਟ੍ਰੇਲੀਆ ਤੋਂ, ਤੇ ਨਾਲ ਸਾਡੇ ਪ੍ਰਗਟ ਸਿੰਘ ਜੀ ਲੰਬੜਦਾਰ, ਭੁਪਿੰਦਰ ਸਿੰਘ ਜੀ ਤੇ ਹੋਰ ਗ੍ਰਾਮ ਪੰਚਾਇਤ ਦੇ ਮੈਂਬਰ ਪੰਚਾਇਤਾਂ ਦਾ, ਇਲਾਕਾ ਨਿਵਾਸੀਆਂ ਦਾ ਧੰਨਵਾਦ ਹੈ।
ਬਹੁਤ ਬਹੁਤ ਧੰਨਵਾਦ ਕਰਦੇ ਆ। kabaddi ਕਹਿੰਦੇ ਸੁਖਮਨ ਨੇ ਪਾ ਦਿੱਤੀ ਹੈ ਖੇਡ ਮੈਦਾਨ।
ਸੁਖਦੇਵ ਸਿੰਘ ਜੀ ਜੰਡ ਜੋ ਕੋਚ ਨੇ ਮੇਰੇ ਵੀਰੋ ਟੀਮ ਦੇ। ਤੇ
ਹਾਂਜੀ ਦੋਸਤੋ, ਹੁਣ ਆਪਾਂ ਚੱਲੇ ਆ ਘਰਾਂ ਨੂੰ ਤੇ ਕਿਉਂਕਿ ਮੇਲਾ ਤਾਂ ਜੇ ਰਾਤ ਦੇ ਹੁਣ, ਕਿਉਂਕਿ kabaddi ਯਾਰ ਕੀ ਲੇਟ ਹੋਈ ਆ, ਇਸ ਕਰਕੇ ਨਹੀਂ ਤੇ ਸਵੇਰੇ 6:30 10:30 ਹੀ ਹੋ ਜਾਂਦੀ, ਇਹ ਕਰਕੇ ਹੁਣ ਲੇਟ ਹੋਈ ਆ।
ਸਿੰਘ ਟੇਕਾ ਇਧਰ ਪਰਮ ਭਾਗੋ ਵਾਲੀ, ਉਹਨਾਂ ਨਾਲ ਵੀ ਬੜਾ ਪਿਆਰ ਟਿੱਕੇ ਹੁਣਾਂ ਦਾ। ਅੱਜ ਮੇਰੇ ਵੀਰੋ ਜਿਹੜੇ ਮਾਣ ਸਨਮਾਨ ਹੋਣੇ ਹੈ,
ਹੁਣ ਮੁੰਡਿਆਂ ਦੀ kabaddi ਜਿਹੜੀ ਹੋਣੀ ਉਹ ਹੋਣੀ 6 ਵਜੇ ਤੇ 6 ਵਜੇ ਇੱਥੋਂ ਜਾਂਦੀ ਲਾਸਟ ਬੱਸ। ਹੁਣ ਇਸ ਕਰਕੇ ਆਪਾਂ ਚੱਲੇ, 5:45 ਹੋ ਗਏ ਆ, ਜਲਦੀ ਜਲਦੀ ਚੱਲੀਏ ਬੱਸ ਸਟੈਂਡ ਤੇ ਬੱਸ ਫੜੀਏ ਗਈ ਉੱਥੇ ਆ ਗਏ।
ਨੂੰ ਗੱਡੀ ਕੌਣ ਕੌਣ ਸੱਜਣ ਦੇ ਰਹੇ ਹੈ। ਤੇ ਅੱਜ ਕਹਿੰਦੇ ਗੁੱਗੂ ਭਲਵਾਨ ਭਾਗੋ ਵਾਲੀਏ ਦਾ ਦੇ ਨਾਲ
ਆਹ ਚੈੱਕ ਕਰੋ ਭਰਾ, ਕੀ ਬਣਿਆ ਹਾਲ ਪੈਰਾਂ ਦਾ, ਪੈਂਟ ਇਹ ਤਾਂ ਚੁੱਕੀ ਆ ਸਾਰਿਆਂ ਨੂੰ।
ਮਾਨ ਦਲਜੀਤ
ਚਲੀਏ ਗਏ ਸਨ ਆਪਾਂ ਘਰੇ। ਬੱਸ ਤੇ ਦੋਸਤੋ ਨਹੀਂ ਰਹੀ ਆਪਾਂ, ਫਿਰ ਮੈਂ ਸੋਚਿਆ ਜਿੰਨਾ ਤੱਕ ਬੱਸ ਨਹੀਂ ਆਉਂਦੀ ਉਹਨਾਂ ਤੱਕ ਆਪਾਂ ਮੋੜ ਤੱਕ ਤੇ ਚੱਲਦੇ ਆ। ਚਲੀਏ ਗਏ ਸਨ ਆਪਾਂ ਮੋੜ ਤੱਕ, ਚੱਲ ਓਏ ਘਰੇ ਚਲੀਏ ਕਿ ਹੁਣ। ਹੁਣ ਦੋਸਤੋ ਆਪਾਂ ਆ ਚੁੱਕੇ ਬਟਾਲੇ, ਬੱਸੇ ਆਪਾਂ ਉਤਰ ਚੁੱਕੇ ਆ, 7:30 ਜਾਣਾ ਗੁਰਦੁਆਰੇ ਤੇ ਚੱਲਦੇ ਗਏ ਸਨ ਆਪਾਂ ਘਰੇ।
ਹੁਣ ਕਿੰਨੇ ਵਜੇ ਜਾਣਾ ਗੁਰਦੁਆਰੇ?
ਚਲੀਏ ਗਏ ਹੁਣ ਦੋਸਤੋ ਮੈਂ ਆ ਚੁੱਕਾ ਘਰ ਦੇ, ਘਰ ਆ ਗਏ। ਹੁਣ ਥੋੜੀ ਜਿਹੀ ਕਰਦੇ ਆ ਰੈਸਟ, ਫਿਰ ਤੁਹਾਨੂੰ ਮਿਲਦੇ ਗਾਇਸ ਬਾਅਦ ਵਿੱਚ ਗੁਰਦੁਆਰੇ ਜਾਣ ਵਕਤ ਗਾਇਸ। ਆ ਚੈੱਕ ਕਰੋ ਕੀ ਬਣਿਆ। ਹਾਂਜੀ ਦੋਸਤੋ, ਹੁਣ ਆਪਾਂ ਆ ਚੁੱਕੇ ਹਾਂ ਗੁਰਦੁਆਰੇ ਗਲੀ 'ਚ ਤੇ ਹੁਣ ਆਪਾਂ ਚੱਲੇ। ਵਾਹਿਗੁਰੂ ਖਾਲਸਾ ਜੀ ਫਤਿਹ। ਕੀ ਹਾਲ ਚਾਲ ਵੀਰ ਜੀ?
ਬਸ ਵਧੀਆ ਵਧੀਆ, ਹੋਰ ਸੁਣਾਓ?
ਆਪਣਾ ਵਧੀਆ।
ਕਿੱਥੇ ਲੈ?
ਹੋਏ ਅਸੀਂ ਚੱਲੇ ਗੁਰਦੁਆਰੇ। ਚਲੀਏ ਚੰਗਾ ਜੀ, ਚਲੀਏ ਹੁਣ ਗੁਰਦੁਆਰੇ।
ਚਲੋ ਠੀਕ ਹੈ ਫਿਰ, ਓਕੇ।
ਹਾਂਜੀ ਦੋਸਤੋ, ਤੇ ਹੁਣ ਆਪਾਂ ਸੁੱਖ ਆਸਣ ਕਰਾ ਲਿਆ, ਸੁੱਖ ਆਸਣ ਕਰਾ ਕੇ ਹੁਣ ਆਪਾਂ ਚੱਲੇ ਘਰੇ ਗਾਇਸ ਤੇ ਚਲੀਏ ਗਾਇਸ। ਹਾਂਜੀ ਤੇ ਦੋਸਤੋ, ਜਿਨ੍ਹਾਂ ਨੂੰ ਅੱਜ ਦਾ vlog ਲੱਗਿਆ ਵਧੀਆ, ਲਾਈਕ ਸਬਸਕ੍ਰਾਈਬ ਸ਼ੇਅਰ ਜ਼ਰੂਰ ਕਰ ਦਿਓ guys. Bye bye, tata and see you.